ਕਾਲ ਦੂਰੀ ਵੀ ਪਰਮਾਤਮਾ ਤੇ ਲਾਗੂ ਨਹੀਂ ਹੁੰਦੀ, ਅਸਥਾਨਕ ਦੂਰੀ ਵੀ ਪਰਮਾਤਮਾ ਤੇ ਲਾਗੂ ਨਹੀਂ ਹੁੰਦੀ। ਫਿਰ ਵੀ ਦੋ ਦੂਰੀਆਂ ਲਾਗੂ ਹੁੰਦੀਆਂ ਨੇ, ਬੜੇ ਧਿਆਨ ਨਾਲ ਸੁਣਨਾ। ਤਾਂ ਹੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਹਿ ਦਿੱਤਾ ਹੈ, ਸਭ ਤੇ ਦੂਰ ਸਭਨ ਤੇ ਨੇਰਾ। ਨਹੀਂ ਤੇ ਕਹਿੰਦੇ ਹੀ ਨਾ, ਦੋ ਦੂਰੀਆਂ ਲਾਗੂ ਹੁੰਦੀਆਂ। ਹੇ ਪ੍ਰਭੂ, ਤੂੰ ਸਭ ਤੋਂ ਦੂਰ ਹੈ, ਇਤਨਾ ਦੂਰ ਕੋਈ ਵੀ ਨਹੀਂ ਹੈ। ਤੂੰ ਸਭ ਤੋਂ ਨੇੜੇ ਹੈ, ਇਤਨਾ ਨਿਕਟ ਕੋਈ ਵੀ ਨਹੀਂ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਪਜੀ ਸਾਹਿਬ ਦੀ ਗਾਲਬਨ ਤੀਜੀ ਪੌੜੀ ਵਿੱਚ ਐਸਾ ਹੀ ਗਾਇਨ ਕਰਦੇ ਨੇ, ਗਾਵੇ ਕੋ ਜਾਪੈ ਦਿਸੈ ਦੂਰ। ਹੇ ਪ੍ਰਭੂ, ਕੋਈ ਇਸ ਤਰ੍ਹਾਂ ਵੀ ਗਾ ਰਿਹਾ ਹੈ, ਤੂੰ ਬਹੁਤ ਦੂਰ, ਬਹੁਤ ਦੂਰ, ਜਾਪਦਾ ਹੈ ਬਹੁਤ ਦੂਰ। ਪਰ ਗਾਵੇ ਕੋ ਵੇਖੈ ਹਾਜ਼ਰਾਂ ਹਦੂਰ। ਪਰ ਹੇ ਪ੍ਰਭੂ, ਇਸ ਤਰ੍ਹਾਂ ਵੀ ਤੈਨੂੰ ਕੋਈ ਗਾ ਰਿਹਾ, ਤੂੰ ਤੇ ਹਾਜ਼ਰ ਨਾਜ਼ਰ, ਅਸੀਂ ਵੇਖ ਰਹੇ ਹਾਂ, ਤੂੰ ਤੇ ਨੇੜੇ ਹੈ, ਬਹੁਤ ਨੇੜੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਹ ਦੋ ਤਰ੍ਹਾਂ ਦੇ ਭਗਤ ਬੈਠੇ ਨੇ। ਕੁਛ ਇੱਕ ਕਹਿੰਦੇ ਨੇ ਦੂਰ ਹੈ, ਕੁਛ ਇੱਕ ਕਹਿੰਦੇ ਨੇ ਨੇੜੇ ਹੈ। ਇੱਕ ਇੱਕ ਪੰਕਤੀ ਦੋ ਭਗਤਾਂ ਦੀ ਮੈਂ ਤੁਹਾਡੇ ਸਾਹਮਣੇ ਰੱਖਾਂ। ਬਾਬਾ ਫਰੀਦ ਕਹਿੰਦੇ ਨੇ, ਗਲੀਏ ਚਿੱਕੜ ਦੂਰ ਘਰ। ਏ ਖੁਦਾ, ਇੱਕ ਤੇ ਘਰ ਤੇਰਾ ਦੂਰ, ਦੂਸਰਾ ਰਸਤੇ 'ਚ ਚਿੱਕੜ ਬੜਾ ਹੈ, ਮੈਂ ਕੀ ਕਰਾਂ? ਚੱਲਾਂ ਤਾਂ ਭਿੱਜੇ ਕਮਲੀ, ਜੇ ਮੈਂ ਨਮਾਜ਼ ਪੜ੍ਹਦਾ, ਅੱਲਾ ਅੱਲਾ ਕਰਦਾ, ਕੁਰਾਨ ਸ਼ਰੀਫ ਪੜ੍ਹਦਾ, ਤੇ ਚਿੱਕੜ ਨਾਲ ਹੀ ਲਿਬੜਦਾ, ਮਾੜੇ ਹੀ ਖਿਆਲ ਆਉਂਦੇ। ਰਾਹਾਂ ਤਾਂ ਟੁੱਟੇ ਨੇ, ਤੇ ਜੇ ਨਹੀਂ ਨਮਾਜ਼ ਪੜ੍ਹਦਾ, ਨਹੀਂ ਤਸਬੀਹ ਫੇਰਦਾ, ਨਹੀਂ ਕੁਰਾਨ ਸ਼ਰੀਫ ਪੜ੍ਹਦਾ, ਤਾਂ ਫਿਰ ਤੇਰੇ ਨਾਲ ਪਿਆਰ ਟੁੱਟਦਾ। ਚੱਲਾਂ ਤੇ ਮੈਲਾ ਹੁੰਦਾ, ਚਿੱਕੜ ਦੇ ਚ ਲਿਬੜਦਾ, ਨਾ ਚੱਲਾਂ ਤੇ ਤੇਰਾ ਪਿਆਰ ਟੁੱਟਦਾ, ਹੁਣ ਮੈਂ ਕੀ ਕਰਾਂ? ਬਾਬਾ ਫਰੀਦ ਕਹਿ ਰਹੇ ਤੂੰ ਦੂਰ ਹੈ। ਦੂਸਰੇ ਭਗਤ ਸ਼੍ਰੀ ਰਵਿਦਾਸ ਜੀ, ਉਹ ਕਹਿੰਦੇ ਨੇ, ਕਹਿ ਰਵਿਦਾਸ ਹਾਥ ਪੇ ਨੇਰੇ ਸਹਿਜੇ ਹੋਏ ਸੋ ਹੋਈ। ਇਹ ਹੱਥ ਵੀ ਜਿਤਨਾ ਤਨ ਤੋਂ ਦੂਰ ਜਾਂਦਾ ਹੈ, ਹੇ ਪ੍ਰਭੂ ਤੂੰ ਤੇ ਇਤਨਾ ਵੀ ਦੂਰ ਨਹੀਂ ਹੈ, ਤੂੰ ਤੇ ਇਸ ਨਾਲੋਂ ਵੀ ਨੇੜੇ ਹੈ।
ਥੋੜੀ ਜਿਹਾ ਤਰਕ ਬੁੱਧੀ ਰੱਖਣ ਵਾਲਾ ਮਨੁੱਖ ਕਹੇਗਾ ਫਰੀਦ ਗਲਤ ਹੈ, ਰਵਿਦਾਸ ਠੀਕ ਹੈ, ਜਾਂ ਰਵਿਦਾਸ ਗਲਤ ਹੈ, ਬਾਬਾ ਫਰੀਦ ਠੀਕ ਹੈ, ਕਿਉਂਕਿ ਦੋਹਾਂ ਦੇ ਬੋਲ ਵਿਰੋਧੀ ਨੇ, ਬਿਲਕੁਲ ਵਿਰੋਧੀ ਨੇ। ਇੱਕ ਕਹਿ ਰਿਹਾ ਹੈ ਕਹਿ ਰਵਿਦਾਸ ਹੱਥ ਪੇ ਨੇੜੇ, ਹੱਥ ਤੋਂ ਵੀ ਨੇੜੇ। ਇੱਕ ਕਹਿ ਰਿਹਾ ਹੈ ਦੂਰ ਘਰ, ਹੇ ਪ੍ਰਭੂ ਤੇਰਾ ਘਰ ਬੜਾ ਦੂਰ। ਇਹ ਤੇ ਵਿਰੋਧੀ ਬੋਲ ਰਿਹਾ, ਮੁਖਾਲਫ ਬੋਲ ਰਿਹਾ। ਮੈਂ ਫਿਰ ਅਰਜ਼ ਕਰਾਂ, ਥੋੜੀ ਜਿਹਾ ਸੂਝ ਸਮਝ ਵਾਲਾ ਮਨੁੱਖ ਜੋ ਤਰਕਸ਼ੀਲ ਹੈ ਫੌਰਨ ਕਹਿ ਦੇਗਾ ਫਰੀਦ ਠੀਕ ਹੈ, ਰਵਿਦਾਸ ਗਲਤ ਹੈ, ਰਵਿਦਾਸ ਠੀਕ ਹੈ, ਫਰੀਦ ਗਲਤ ਹੈ। ਪਰ ਮੈਂ ਅਰਜ਼ ਕਰਾਂ ਦੋਵੇਂ ਠੀਕ ਨੇ, ਦੋਵੇਂ ਸੱਚ ਕਹਿ ਰਹੇ, ਦੋਵੇਂ ਸਹੀ ਕਹਿ ਰਹੇ। ਦੋ ਦੂਰੀਆਂ ਪਰਮਾਤਮਾ ਤੇ ਲਾਗੂ ਹੁੰਦੀਆਂ ਨੇ, ਉਸੇ ਹੀ ਦੂਰੀ ਦਾ ਜ਼ਿਕਰ ਕਰ ਰਿਹਾ ਹੈ ਫਰੀਦ, ਉਸੇ ਦੂਰੀ ਦਾ ਜ਼ਿਕਰ ਕਰ ਰਹੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਤੋਂ ਦੂਰ, ਸਭ ਤੇ ਦੂਰ, ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਹੇ ਬਸੇਰਾ। ਉਸੇ ਦੂਰੀ ਦਾ ਜ਼ਿਕਰ ਕਰ ਰਹੇ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਗਾਵੇ ਕੋ ਜਾਪੈ ਦਿਸੈ ਦੂਰ। ਹੇ ਪ੍ਰਭੂ ਤੈਨੂੰ ਇਸ ਤਰ੍ਹਾਂ ਵੀ ਗਾ ਰਹੇ ਨੇ ਭਗਤ ਜਨ, ਤੂੰ ਦੂਰ ਹੈ, ਦੂਰ ਹੈ, ਬਹੁਤ ਦੂਰ। ਦੋ ਦੂਰੀਆਂ ਲਾਗੂ ਆਉਂਦੀਆਂ ਨੇ, ਕਿਹੜੀਆਂ? ਹੇ ਪ੍ਰਭੂ ਤੂੰ ਮੇਰੀ ਸਮਝ ਤੋਂ ਦੂਰ ਹੈ, ਮੇਰੀ ਸਮਝ ਤੇਰੇ ਤੱਕ ਨਹੀਂ ਪਹੁੰਚਦੀ। ਹੇ ਪ੍ਰਭੂ ਤੂੰ ਮੇਰੀ ਯਾਦਾਂ ਤੋਂ ਦੂਰ ਹੈ, ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ। ਯਾਦ ਪੁੱਤਰਾਂ ਤੱਕ ਪਹੁੰਚ ਜਾਂਦੀ ਹੈ, ਮਿੱਤਰਾਂ ਤੱਕ ਪਹੁੰਚ ਜਾਂਦੀ ਹੈ, ਪਤਨੀ ਤੱਕ ਪਹੁੰਚ ਜਾਂਦੀ ਹੈ, ਪਤੀ ਤੱਕ ਪਹੁੰਚ ਜਾਂਦੀ ਹੈ, ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ, ਮਹਿਲ ਮਾੜੀਆਂ ਤੱਕ ਪਹੁੰਚ ਜਾਂਦੀ ਹੈ। ਹੇ ਪਰਮਾਤਮਾ, ਇਹ ਯਾਦ ਤੇਰੇ ਤੱਕ ਨਹੀਂ ਪਹੁੰਚਦੀ, ਨਹੀਂ ਪਹੁੰਚਦੀ। ਤੂੰ ਮੇਰੀ ਸਮਝ ਤੋਂ ਦੂਰ ਹੈ। ਸਮਝ ਦੇ ਤੇ ਮੈਨੂੰ ਸੂਰਜ ਚੰਦ ਤਾਰੇ ਵੀ ਆ ਗਏ ਨੇ, ਹੇ ਪ੍ਰਭੂ ਤੂੰ ਨਹੀਂ ਆਇਆ, ਤੂੰ ਮੇਰੀ ਸਮਝ ਤੋਂ ਦੂਰ ਹੈ। ਤੇ ਜੋ ਸਮਝ ਤੋਂ ਦੂਰ ਹੈ ਉਹ ਆਪਣੇ ਆਪ ਚੇਤੇ ਤੋਂ ਵੀ ਦੂਰ ਹੈ।